ਚੂੜਾ ਦੇਖਣ ਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਜਿੱਦਾਂ ਮਾਰਨਿੰਗ ਹੀ ਰੂਟੀਨ ਵਾਈਜ਼ ਕੰਮ ਕਰਕੇ ਘਰ ਦਾ ਕੰਮ ਤੇ ਗਈ ਚਲ ਸੀ। ਜੌਬ ਜਾਣ ਤੋਂ ਬਾਅਦ ਉੱਥੇ ਹੀ ਮੈਂ ਆਪਣਾ ਟਾਈਮ ਕੱਢ ਕੇ ਮਾਰਕੀਟ 'ਚ ਆਈ ਚੂੜਾ ਲੈਣ ਦੇ ਲਈ। ਮਤਲਬ ਇੱਕ ਦੋ ਸ਼ੌਪ ਦੇਖੀਆਂ, ਮੈਨੂੰ ਜੋ ਚੂੜਾ ਮੈਂ ਚਾਹੁੰਦੀ ਸੀ ਫਿਲਹਾਲ ਉਹ ਮਿਲਿਆ ਨਹੀਂ, ਬਟ ਇਹ ਸ਼ੌਪ ਤੇ ਮੈਨੂੰ ਲੱਗ ਰਿਹਾ ਸੀ ਸ਼ਾਇਦ ਮਿਲ ਜਾਏਗਾ।
ਇੱਕ ਆ ਮੁਸ਼ਕੀ ਨਹੀਂ ਟਿਕਦੀ, ਮੁਸ਼ਕੀ ਨੂੰ ਚੂੜੇ ਨਹੀਂ ਮਿਲਦੇ, ਡੇਲੀ ਚੂੜਾ ਚੇਂਜ ਕਰਦੀ, ਕਦੇ ਕੋਈ ਪਾ ਲੈਂਦੀ ਆ, ਕਦੇ ਕੋਈ ਪਾ ਲੈਂਦੀ ਆ। ਇਹਨੂੰ ਬਸ ਚੂੜਿਆਂ ਦਾ ਸ਼ੌਂਕ ਹੀ ਆ। ਹੁਣ ਕਹਿੰਦੀ ਮੈਂ ਜੌਬ ਤੋਂ ਆ ਕੇ ਮੈਂ ਸੋਚਿਆ ਚਲੋ ਚੂੜਾ ਖਰੀਦ ਕੇ ਆਉਂਦੀ ਆ, ਪਰ ਮੈਨੂੰ ਚੂੜਾ ਪਸੰਦ ਨਹੀਂ ਆਇਆ। ਉਹ ਤੈਨੂੰ ਤਾਂ ਘਰ ਵਾਲਾ ਵੀ ਕੋਈ ਪਸੰਦ ਨਹੀਂ ਆਉਂਦਾ, ਕਦੇ ਕੋਈ ਬਦਲ ਲੈਂਦੀ ਆ, ਕਦੇ ਕੋਈ ਬਦਲ ਲੈਂਦੀ ਆ।
ਆਪਣਾ ਮੈਂ ਕੋਈ ਨਾ ਨੈਕਸਟ ਟਾਈਮ ਇਹ ਵਾਲਾ ਵੀ ਜ਼ਰੂਰ ਲਵਾਂਗੀ। ਉਸ ਤੋਂ ਬਾਅਦ ਮੈਨੂੰ ਇੱਕ ਵਿੱਚ ਹੋਰ ਪਸੰਦ ਆ ਗਿਆ ਤੇ ਮੈਂ ਉਹ
ਵੀਡੀਓ ਬਣਾਉਣ ਨੂੰ ਕੁਛ ਹੁੰਦਾ ਨਹੀਂ ਆ, ਬਸ ਇੱਥੇ ਲੋਕਾਂ ਦਾ ਦਿਮਾਗ ਖਾਣ ਆ ਜਾਂਦੀ ਆ। ਕਦੇ ਕਹਿੰਦੀ ਹੈ ਕਿ ਮੈਨੂੰ ਚੂੜਾ ਨਹੀਂ ਪਸੰਦ ਆਇਆ, ਹੁਣ ਕਹਿੰਦੀ ਆ ਕਿ ਨੈਕਸਟ ਟਾਈਮ ਮੈਂ ਲੈਣਾ ਵਾ ਚੂੜਾ। ਹੁਣ ਇਹ ਨਹੀਂ ਪਤਾ ਕਿ ਹੁਣ ਕਿਹਦੇ ਨਾਲ ਇਹਨੇ ਭੱਜਣਾ ਤੇ ਕਿਹਦੇ ਨਾਲ ਨਹੀਂ ਭੱਜਣਾ, ਹਨਾ। ਚੂੜਾ ਨਾਲ ਨਹੀਂ ਇਹਦਾ ਢਿੱਡ ਭਰਦਾ, ਕਦੇ ਕੁਛ ਲੈ ਲੈਂਦੀ ਆ, ਕਦੇ ਕੁਛ ਲੈ ਲੈਂਦੀ ਆ। ਤੇ ਵਲੌਗ ਦੇ ਵਿੱਚ ਨਾ ਕੁਛ ਕੱਢਣ ਨੂੰ, ਨਾ ਕੁਛ ਪਾਉਣ ਨੂੰ, ਨਾ ਕੋਈ ਚੱਜ ਦੀ ਸਿੱਖਿਆ ਦੇਣੀ। ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਨੂੰ ਦੇਖਦੇ ਆ।
ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਸਮਾਨ ਮੈਂ ਰੱਖਿਆ ਆਂਦੀ। ਬਾਕੀ ਅਸੀਂ ਲੇਕਿਨ ਜੀ ਚੀਜ਼ੀ ਚੀਜ਼ੀ ਮੈਂ ਇਕੱਲੀ ਖਾ ਗਈ। ਸੋ ਗਾਇਜ਼, ਉਸ ਤੋਂ ਬਾਅਦ ਮੈਂ ਆਪਣੀਆਂ ਦੋ
ਵਿਆਹੀ ਵਰੀ ਹੈਗੀ ਆ, ਹੁਣ ਵਿਆਹੀ ਵਰੀ ਹੈਗੀ ਆ ਤੇ ਗੱਲਾਂ ਫੇਰ ਉਹੀ ਬੱਚਿਆਂ ਵਾਲੀਆਂ, ਮੈਂ ਲਿਆਈ ਚੀਜ਼ੀ ਤੇ ਮੈਂ ਇਕੱਲੀ ਖਾ ਗਈ। ਇਹ ਕੋਈ ਗੱਲ ਬਣੀ ਹੈਗੀ ਆ? ਉਹ ਵਲੌਗ ਬਣਾਉਣੇ ਹੁੰਦੇ ਕੋਈ ਢੰਗ ਦੇ ਬਣਾਇਆ ਕਰੋ, ਕੀ ਖਾ ਲਿਆ ਪੀ ਲਿਆ, ਬਸ ਇਹੀ ਵਲੌਗ ਹੁੰਦੇ ਤੁਹਾਡੇ।
ਇਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਰੋਟੀ ਬਣਾਉਂਦੀ ਹਾਂ, ਬਟ ਇਹਨਾਂ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ ਕਿ ਨਹੀਂ, ਮੈਕਰੋਨੀ ਪਾਸਤਾ ਖਾਣਾ ਹੈ, ਤਾਂ ਇਹ ਖੁਦ ਹੀ ਬਣਾਉਣ ਲੱਗ ਪਏ ਕਿਉਂਕਿ
ਕਹਿੰਦੀ ਇਹਨਾਂ ਨੇ ਤੇ ਆਪਣੀ ਮਰਜ਼ੀ ਕਰਨੀ ਹੁੰਦੀ ਆ, ਤੇ ਮਰਜ਼ੀ ਤਾਂ ਤੁਸੀਂ ਦੋਨੇ ਕਰਦੇ ਹੋ, ਹਨਾ। ਕਿਸੇ ਦੀ ਸੁਣੀ ਨਹੀਂ ਗਿਣੀ ਨਹੀਂ, ਬਸ ਆਪਣੀ ਮਰਜ਼ੀ ਦੇ ਨਾਲ ਹੀ ਭੱਜ ਆਏ ਹੋ। ਤੇ ਹੁਣ ਪਤਾ ਲੱਗਦਾ ਨਾ, ਹੁਣ ਨਾ ਇਹਨੂੰ ਸਬਜ਼ੀ ਬਣਾਉਣੀ ਆਉਂਦੀ ਆ ਤੇ ਰੋਟੀਆਂ ਵੀ ਮਚਾ ਮਚਾ ਸਿੱਟ ਦਿੰਦੀ ਆ, ਤੇ ਰੋਜ਼ ਹੀ ਚੌਲ ਧਰ ਛੱਡਦੀ, ਕਦੇ ਚੌਲ ਬਣਾ ਲਏ ਤੇ ਕਦੇ ਬਸ ਆਲੂਆਂ ਦੀ ਸਬਜ਼ੀ ਬਣਾ ਲਈ, ਹੋਰ ਤੈਨੂੰ ਕੋਈ ਸਬਜ਼ੀ ਸੁਬਜ਼ੀ ਬਣਾਉਣੀ ਆਉਂਦੀ ਨਹੀਂ ਆ। ਤੇ ਫਿਰ ਇਹ ਘਰ ਵਾਲੇ ਨੇ ਆਪੇ ਬਣਾਉਣੀ ਸ਼ੁਰੂ ਕਰ ਦਿੱਤੀ, ਤੇ ਉਹਨੇ ਤਾਂ ਫਿਰ ਬਣਾਉਣਾ ਹੀ ਆ ਨਾ ਕੁਛ ਨਾ ਕੁਛ, ਉਹਨਾਂ ਦਾ ਢਿੱਡ ਭਰਨਾ ਹੀ ਆ, ਕਿਉਂਕਿ ਤੈਨੂੰ ਤਾਂ ਬਸ ਵਿਆਹ ਦੀ ਅੱਗ ਲੱਗੀ ਸੀ ਤੇ ਚੂੜੇ ਪਾਉਣ ਦੀ ਅੱਗ ਲੱਗੀ, ਘਰ ਦੇ ਕੰਮ ਤੈਨੂੰ ਕੋਈ ਨਹੀਂ ਆਉਂਦਾ।
ਹੁੰਦਾ, ਬਟ ਜਿਹੜਾ ਮੇਰੀ ਮਰਜ਼ੀ ਤੋਂ ਬਾਹਰ ਜਾਏਗਾ ਨਾ, ਫਿਰ ਇੱਦਾਂ ਹੀ ਹੋਏਗਾ। ਸੋ ਗਾਇਸ, ਜਿੱਦਾਂ ਦੀ ਵੀ ਬਣੀ ਸੀ।
ਲੱਛਣ ਵੇਖ ਦੇਖ ਕਿਵੇਂ ਕਰਦੀ ਆ, ਇਹ ਜਿਹੜਾ ਮੇਰੀ ਮਰਜ਼ੀ ਤੋਂ ਬਾਹਰ ਜਾਏਗਾ ਉਹ ਇਦਾਂ ਹੀ ਹੋਵੇਗਾ। ਤੇ ਤੂੰ ਵੀ ਤਾਂ ਮਰਜ਼ੀ ਤੋਂ ਬਾਹਰ ਹੀ ਆ, ਨਾ ਤੂੰ ਕਦੀ ਮਾਂ ਦੀ ਸੁਣੀ, ਨਾ ਕਦੀ ਪਿਓ ਦੀ ਸੁਣੀ, ਨਾ ਭਰਾ ਦੀ ਸੁਣੀ, ਨਾ ਦਾਦੇ ਦੀ ਸੁਣੀ, ਨਾ ਕਿਸੇ ਦੀ ਨਾ ਸੁਣੀ, ਬਸ ਮਰਜ਼ੀਆਂ ਕਰਦੀ ਰਹਿ ਗਈ। ਉਹੋ ਜਿਹੀ ਤੇਰੀ ਮਾਂ ਸੀ ਜਿਹਨੇ ਤੈਨੂੰ ਚੰਗੀ ਮੱਤ ਨਹੀਂ ਦਿੱਤੀ, ਠੀਕ ਆ ਨਾ, ਜਿਹਨੇ ਤੁਹਾਡਾ ਇੱਕ ਗਲਤੀ ਦੇ ਨਾਲ ਕਿੰਨਾ ਜ਼ਿਆਦਾ ਘਰ ਖਰਾਬ ਕਰਕੇ ਰੱਖ ਦਿੱਤਾ।
ਹੈ ਨਾ। ਬਾਕੀ ਬਹੁਤ ਇੱਦਾਂ ਦੀਆਂ ਚੀਜ਼ਾਂ ਜੋ ਮੈਨੂੰ ਹਲੇ ਨਹੀਂ ਬਣਾਉਣੀਆਂ ਆਉਂਦੀਆਂ, ਜਿੱਦਾਂ ਕਿ ਕੜੀ ਹੈ ਨਾ, ਦਾਲ ਲਾ ਲਓ, ਚਾਹੇ ਆਪਣਾ ਚਨਿਆਂ ਦੀ ਸਬਜ਼ੀ, ਯਾਨੀ ਕਿ ਬਹੁਤ ਇੱਦਾਂ ਦੀਆਂ ਚੀਜ਼ਾਂ ਜੋ ਮੈਨੂੰ ਹਲੇ ਤੱਕ ਨਹੀਂ ਬਣਾਉਣੀਆਂ ਆਉਂਦੀਆਂ, ਪਰ ਮੈਂ ਜ਼ਰੂਰ ਟਰਾਈ ਕਰੂੰਗੀ ਹੈ ਨਾ ਆਪਣੀ ਫਸਟ ਰੈਸਪੀ।
ਕਹਿੰਦੀ ਆ ਕਿ ਮੈਂ ਰੈਸਪੀ ਲੈ ਕੇ ਆਉਂਗੀ। ਨਾ ਭੈਣੇ, ਤੂੰ ਰੈਸਪੀ ਨਾ ਲੈ ਕੇ ਆਈ, ਜਿਹੜੇ ਸਾਨੂੰ ਕੁਛ ਆਉਂਦਾ ਨਾ ਸਾਨੂੰ ਉਹ ਵੀ ਨਾ ਕਿਤੇ ਯਾਦ ਭੁਲਾ ਦੇਵੀਂ। ਹੁਣ ਤੂੰ ਆਪ ਹੀ ਦੱਸੀ ਜਾਂਦੀ ਆ ਕਿ ਮੈਨੂੰ ਕੋਈ ਸਬਜ਼ੀ ਨਹੀਂ ਬਣਾਉਣੀ ਆਉਂਦੀ, ਇੱਥੋਂ ਤੱਕ ਕਿ ਦਾਲ ਵੀ ਨਹੀਂ ਬਣਾਉਣੀ ਆਉਂਦੀ ਇਹਨੂੰ, ਤੇ ਕਹਿੰਦੀ ਆ ਕਿ ਮੈਂ ਤੁਹਾਨੂੰ ਸਿਖਾਉਂਗੀ ਰੈਸਪੀਆਂ। ਨਹੀਂ, ਸਾਨੂੰ ਨਹੀਂ ਲੋੜ, ਸਾਨੂੰ ਆਉਂਦਾ ਸਾਰਾ ਕੁਛ ਬਣਾਉਣਾ, ਤੂੰ ਆਪ ਹੀ ਸਿੱਖ ਲੈ, ਇੰਨਾ ਹੀ ਬਹੁਤ ਆ।
ਕਰਦੀ ਰਹਿੰਦੀ ਹਾਂ। ਘੱਟੋ ਘੱਟ ਵਿਆਹ ਤੋਂ ਬਾਅਦ ਮੈਂ ਚਾਰ ਤੋਂ ਪੰਜ ਚੂੜੇ ਚੇਂਜ ਕੀਤੇ, ਹਜੇ ਵੀ ਹੈਗੇ ਨੇ ਮੇਰੇ ਕੋਲ, ਹੈ ਨਾ। ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਹੁਣ ਮੈਨੂੰ ਇੱਦਾਂ ਕਿ ਮੈਂ ਨਵਾਂ ਲਵਾਂ ਚੂੜਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਚਲੋ ਚੂੜਾ ਬੜਾ।
ਦੇਖ ਲਓ ਹੁਣ ਮੁਸ਼ਕੀ ਆ ਵੀ ਬੋਲੀ ਜਾਂਦੀ ਆ ਕਿ ਮੈਨੂੰ ਚੂੜਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਇਹਨੇ ਚੂੜੇ ਦੇ ਸ਼ੌਂਕ ਸ਼ੌਂਕ ਦੇ ਵਿੱਚ ਹੀ ਵਿਆਹ ਕਰਾ ਲਿਆ ਏ। ਹੁਣ ਇਹਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਕੁਛ ਵੀ, ਤੇ ਹੁਣ ਕਹਿੰਦੀ ਅੱਗੇ ਮੈਂ ਫੇਰ ਸੋਚ ਰਹੀ ਹਾਂ ਕਿ ਚੂੜਾ ਨਵਾਂ ਲੈ। ਉਹ ਭੈਣੇ, ਹੁਣ ਕਿਤੇ ਹੋਰ ਕਿਸੇ ਨਾਲ ਨਾ ਭੱਜ ਜੀ, ਚੂੜੇ ਭਾਵੇਂ ਛੱਤੀ ਪਾਈ ਜਾ। ਵੈਸੇ ਇੱਕ ਵਾਰੀ ਜਿਹੜਾ ਚੂੜਾ ਪਾਉਂਦੇ ਹੁੰਦੇ, ਸ਼ਗਨਾਂ ਦਾ ਚੂੜਾ ਇੱਕ ਵਾਰੀ ਪੈਂਦਾ, ਨਾ ਕਿ ਲਾਹ ਲਿਆ ਤੇ ਕਿਤੇ ਪਾ ਲਿਆ। ਇਹਨੂੰ ਚੂੜੇ ਹੀ ਨਹੀਂ ਪਸੰਦ ਆਉਂਦੇ ਮੈਡਮ ਨੂੰ। ਕੀ ਬਣੂਗਾ ਇਸ ਕੁੜੀ ਦਾ?
ਪਤਾ ਨਹੀਂ ਆ ਕਿ ਉਹ ਜੋ ਹੈਗੀ ਆ, ਹੋਰ ਤੇ ਮੈਂ ਉਹਨੂੰ ਕੋਈ ਨਾਮ ਨਹੀਂ ਦੇਣਾ। ਉਹਨੇ ਮੇਰੇ ਮੱਥੇ ਦੀ ਸ਼ੋਅ ਕੀਤੀ ਪਈ ਖਰਾਬ, ਇੰਨੀ ਉਹਨੂੰ ਜੈਲਸ ਹੈ ਮੇਰੇ ਕੋਲੋਂ। ਇਹ ਤੇ ਸ਼ੁਕਰ ਕਰੋ ਉਹਨੇ ਹਜੇ ਮੱਥੇ ਦੀ ਪਾਈ ਤੇ ਮੇਰੇ ਇੱਥੇ ਉਹਨੇ ਗੰਢ ਕੱਢ ਦਿੱਤੀ ਹੋਈ ਹੈ। ਦਿਖਾਉਂਗੀ ਤੁਹਾਨੂੰ ਫਿਰ, ਉਹਦਾ ਮੈਂ ਰਾਤੀ ਲਾਈਵ ਦੇ ਵਿੱਚ ਦਿਖਾਈ ਹੋਈ ਆ। ਤੇ ਸ਼ੁਕਰ ਕਰੋ ਕਿ ਉਹਨੇ ਮੇਰੀ ਅੱਖ ਨਹੀਂ ਕੱਢ ਦਿੱਤੀ ਜਾਂ ਮੇਰਾ ਕੋਈ ਡੇਲਾ ਡੂਲਾ ਨਹੀਂ ਪਾੜ ਦਿੱਤਾ, ਕਿ ਮੈਂ ਮੈਨੂੰ ਉਹਨੇ ਕਾਣੀ ਨਹੀਂ ਕਰ ਦਿੱਤਾ, ਤੇ ਇਹਦੇ ਕਰਕੇ ਮੈਂ ਵਲੋਗ ਨਹੀਂ ਪਾਇਆ ਹਜੇ। ਫਿਲਹਾਲ ਮੈਂ ਨਾਰੀਅਲ ਦਾ ਤੇਲ ਲਗਾ ਲਗਾ ਕੇ ਸੈੱਟ ਕਰ ਰਹੀ ਹਾਂ।
ਇੱਕ ਆਹ ਦੇਖ ਲਓ, ਇਹ ਨਹੀਂ ਟਿਕਦੀ, ਇਹਦੀ ਵੀ ਬਹੁਤ ਜ਼ਿਆਦਾ ਜ਼ੁਬਾਨ ਲੰਮੀ ਆ। ਇਹ ਪਹਿਲਾਂ ਇੰਟਰਵਿਊ ਦੇ ਵਿੱਚ ਆਪਣੇ ਸਹੁਰਿਆਂ ਦੀ ਬੇਇੱਜ਼ਤੀ ਕਰਦੀ ਰਹੀ, ਉਹ ਇੱਦਾਂ ਉਹ ਉੱਦਾਂ, ਹਨਾ, ਤੇ ਬਾਅਦ ਵਿੱਚ ਇਹ ਲਾਈਵ ਹੋਈ ਆ ਤੇ ਇਹਨਾਂ ਨੇ ਦੋਨਾਂ ਜਾਣਿਆਂ ਨੇ ਇੰਨੀਆਂ ਲਾਈਵ ਦੇ ਵਿੱਚ ਆਣ ਕੇ ਗਾਲਾਂ ਕੱਢੀਆਂ ਨਾ ਆਪਣੀ ਨਨਾਣ ਨੂੰ, ਸੱਸ ਨੂੰ, ਇੱਥੋਂ ਤੱਕ ਕਿ ਪੁੱਛੇ ਕੁਛ ਨਾ, ਕੁਛ ਕਹਿ ਹੀ ਨਹੀਂ ਸਕਦੇ। ਤੇ ਹੁਣ ਦੇਖ ਲਓ ਇਹਦੀ ਜ਼ੁਬਾਨ ਕਿਵੇਂ ਚੱਲਦੀ ਆ। ਉਹ ਇਹਨਾਂ ਨਨਾਣ ਭਰਜਾਈ ਦੀ ਕਿਤੇ ਲੜਾਈ ਹੋਈ ਹੋਊਗੀ ਤੇ ਨਿਸ਼ਾਨ ਪੈ ਗਏ ਆ, ਤੇ ਹੁਣ ਦੇਖ ਲਓ ਕਿ ਉਹਨਾਂ ਨੂੰ ਮੈਂ ਆਹ ਨਾਮ ਦੇਣਾ, ਉਹ ਨਾਮ ਦੇਣਾ, ਤੇ ਕਮੈਂਟਾਂ ਦੇ ਵਿੱਚ ਲੋਕ ਇਹਨਾਂ ਨੂੰ ਲਾਹਨਤਾਂ ਹੀ ਪਾਉਂਦੇ ਆ, ਕਿੱਡੀ ਬੇਸ਼ਰਮ ਜਨਾਨੀ ਹੈ।
ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤੇ ਹੁੰਦੇ ਆ, ਠੀਕ ਹੈ ਨਾ? ਜੇ ਦਿਲਾਂ 'ਚ ਪਿਆਰ ਹੋਣ ਨਾ, ਹੋ ਤੇ ਲੰਚ ਨਹੀਂ ਪਾਵਾਂ ਪੀ ਪੀ ਯਾਰ, ਬਸ ਬਸ ਖਾਂਸੀ ਲੱਗੀ ਹੈ। ਜੇ ਕਹਿੰਦੇ ਦਿਲਾਂ 'ਚ ਪਿਆਰ ਹੋਵੇ ਨਾ ਤੇ ਮਤਲਬ ਬਹੁਤ ਪਿਆਰ ਹੋਣਾ ਚਾਹੀਦਾ। ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤਿਆਂ 'ਚ ਪਿਆਰ ਹੁੰਦਾ। ਅਗਲੀ ਇਹਦਾ ਪਹਿਲਾਂ ਮੈਨੂੰ ਫੋਨ ਆਇਆ ਸਵੇਰੇ ਕਿ ਹਾਲ ਚਾਲ ਲਵਾਂ। ਉਸ ਟਾਈਮ ਮੈਂ ਖਾਣਾ ਬਣਾ ਰਹੀ ਸੀਗੀ ਤੇ ਮਤਲਬ ਭਰਾ ਦਾ ਦੁੱਖ ਸੀਗਾ ਅਗਲੀ ਨੂੰ ਤੇ ਅਗਲੀ ਆਈ ਤੇ ਹੁਣ ਹਸਬੰਡ ਚਲੇ ਗਏ ਹੋਏ ਕੰਮ ਤੇ, ਕਹਿੰਦੇ ਸਵੇਰੇ ਕੰਮ।
ਅੱਛਾ, ਤੇ ਇਹ ਇਹਦੀ ਚਾਚੇ ਸਹੁਰੇ ਦੀ ਕੁੜੀ ਆ, ਨਨਾਣ ਹੀ ਲੱਗੀ, ਤੇ ਸਕੀ ਨਨਾਣ ਨਾਲ ਚਲੋ ਬਣਦੀ ਨਹੀਂ ਆ, ਤੇ ਗਲਤੀ ਇਹਦੀ ਵੀ ਆ। ਚਲੋ ਮੰਨਦੇ ਆ ਹਰੇਕ ਘਰ ਦੇ ਵਿੱਚ ਲੜਾਈਆਂ ਹੁੰਦੀਆਂ, ਇਹਦਾ ਮਤਲਬ ਇਹ ਥੋੜ੍ਹਾ ਕਿ ਲਾਈਵ ਆਣ ਕੇ ਤੇ ਤੁਸੀਂ ਹਨਾ ਇੱਥੇ ਸੋਸ਼ਲ ਮੀਡੀਆ 'ਤੇ ਆਣ ਕੇ ਘਰ ਦੀ ਬਦਨਾਮੀ ਕਰੋ। ਜਿਹੜੀਆਂ ਘਰ ਦੀਆਂ ਗੱਲਾਂ ਉਹ ਤੇ ਘਰ ਦੇ ਵਿੱਚ ਰੱਖੋ, ਆਪਣਾ ਤਮਾਸ਼ਾ ਤੁਸੀਂ ਆਪ ਬਣਾਉਂਦੇ ਹੋ, ਫਿਰ ਇੱਥੇ ਕਹਿੰਦੇ ਹੋ ਕਿ ਲੋਕ ਸਾਨੂੰ ਸਾਡੀਆਂ ਵੀਡੀਓ ਚੱਕਦੇ ਆ, ਸਾਨੂੰ ਗਲਤ ਬੋਲਦੇ ਆ, ਤੇ ਮੌਕਾ ਵੀ ਤਾਂ ਤੁਸੀਂ ਦਿੰਦੇ ਹੋ, ਠੀਕ ਆ ਨਾ, ਮੌਕਾ ਤੁਸੀਂ ਦਿੰਦੇ।
ਮੈਂ ਹਸਬੰਡ ਦਾ ਵੀ ਮਤਲਬ ਰੋਣਾ ਨਿਕਲ ਗਿਆ ਕਿ ਉਹ ਕਹਿੰਦੇ, ਦੀਦੀ ਤੁਸੀਂ ਨਾ ਰਹੋ, ਕੋਈ ਨਹੀਂ, ਮੈਂ ਠੀਕ ਠੀਕ ਆ, ਫਿਕਰ ਨਾ ਕਰੋ। ਕਿ ਉਹ ਕਹਿੰਦੇ ਕਿ ਭਾਜੀ ਤੁਹਾਡੇ ਕੋਲੋਂ ਨਾ ਹਜ਼ਾਰ ਰੱਖੜੀਆਂ ਕੁਰਬਾਨੀਆਂ ਸਵਾਹ ਪਾਓ ਇਹੋ ਜਿਹੀ ਭੈਣ ਨੂੰ, ਇਹ ਭੈਣ ਨਹੀਂ ਡੈਣ ਆ ਇਹ, ਵੀ ਤੁਸੀਂ ਰੱਖੜੀ ਟਿੱਕੇ ਦਾ ਇੰਤਜ਼ਾਰ ਕਰੋ, ਤੁਹਾਡੀ ਬਾਂਹ ਭਰ ਦੇਵਾਂਗੇ ਰੱਖੜੀਆਂ ਨਾਲੋਂ ਵੀ ਇਹੋ ਜਿਹੀ।
ਮੈਨੂੰ ਤਾਂ ਨਾ ਇਹੋ ਜਿਹੇ ਲੋਕਾਂ ਦੀ ਸਮਝ ਨਹੀਂ ਲੱਗਦੀ ਜਿਹੜੇ ਇਹਨਾਂ ਨੂੰ ਇੱਦਾਂ ਦੇ ਪੰਪ ਦਿੰਦੇ ਆ ਕਿ ਆਪਣੇ ਘਰ ਵੱਲ ਵੀ ਦੇਖ ਲਿਓ, ਲੋਕਾਂ ਦੇ ਘਰ ਦੇ ਤਮਾਸ਼ੇ ਦੇਖਦੇ ਹੋ ਤੇ ਲੋਕਾਂ ਨੂੰ ਇਹ ਸਲਾਹਾਂ ਦਿੰਦੇ ਫਿਰਦੇ ਹੋ ਕਿ ਕੋਈ ਨਹੀਂ ਤੁਹਾਡੇ ਤੋਂ ਇੰਨੀਆਂ ਭੈਣਾਂ ਵਾਰਤੀਆਂ, ਫਲਾਨਾ ਢਮਕਾਨਾ। ਤੁਸੀਂ ਆਪ ਵੀ ਕਿਸੇ ਨਾਲ ਬਣਾ ਕੇ ਖਾਂਦੇ ਹੋ ਕਿ ਬਸ ਇੱਥੇ ਲੋਕਾਂ ਦੇ ਤਮਾਸ਼ੇ ਦੇਖਦੇ ਹੋ ਤੇ ਲੋਕਾਂ ਨੂੰ ਭੜਕਾਉਂਦੇ ਹੋ ਕਿ ਕੋਈ ਚੱਕਰ ਨਹੀਂ, ਤੁਸੀਂ ਆਪਣੀਆਂ ਭੈਣਾਂ ਨੂੰ ਨਹੀਂ ਵਰਤਣਾ ਨਾ ਵਰਤੋ, ਨਹੀਂ ਬੋਲਣਾ ਨਾ ਬੋਲ, ਆਪਣੀ ਨਨਾਣ ਦੇ ਨਾਲ ਕਿਸੇ ਨਾਲ ਵੀ ਲਾ ਲਓ, ਹਨਾ। ਕਿ ਤੁਸੀਂ ਅਗਲੇ ਨੂੰ ਚੰਗੀ ਸਲਾਹ ਦਿਆ ਕਰੋ ਕਿ ਜਿਹੜੇ ਵੀ ਆ ਇਹਨਾਂ ਨੂੰ ਫੋਨ ਲਾ ਕੇ ਕਹਿੰਦੇ ਆ, ਤੁਸੀਂ ਚੰਗੀ ਸਲਾਹ ਦਿਆ ਕਰੋ ਕਿ ਆਪਣੇ ਘਰ ਦੇ ਮਸਲੇ ਘਰ ਤੱਕ ਰੱਖਣ।
ਮੇਰੇ ਪੁੱਤ ਦੀ ਹੋ ਜਾਏਗੀ ਉਹ ਮਾਂ ਜਿਹੜੀ ਆਪਣੇ ਢਿੱਡੋਂ ਜੰਮੇ ਕੀੜੇ ਦੀ ਨਹੀਂ ਹੋਈ। ਮੈਨੂੰ ਕਹਿਣਾ
ਹਿਸਾਬ ਨਾਲ ਤੂੰ ਬੋਲਦੀ ਆ ਨਾ, ਤੇਰੀ ਜ਼ੁਬਾਨ ਬਹੁਤ ਜ਼ਿਆਦੀ ਆ। ਕਮੈਂਟਾਂ ਦੇ ਵਿੱਚ ਜਾ ਕੇ ਇਹਨਾਂ ਚੈੱਕ ਕਰਿਓ, ਇੰਨੀਆਂ ਲੋਕਾਂ ਨੇ ਇਹਨੂੰ ਲਾਹਨਤਾਂ ਪਾਈਆਂ ਕਿ ਕਹਿੰਦੀ ਆ ਕਿ ਆਪਣੇ ਕੀੜੇ ਦੀ। ਕੀੜਾ ਦਾ ਮਤਲਬ ਕੀ ਹੋਇਆ ਭਲਾ? ਤੂੰ ਸਿੱਧਾ ਕਹਿ ਦੇ ਹਾਂ ਕਿ ਆਪਣੇ ਮੁੰਡੇ ਦੀ ਨਹੀਂ ਬਣੀ ਇੱਦਾਂ ਉੱਦਾਂ, ਹਨਾ। ਤੂੰ ਆਪਣੇ ਘਰ ਵਾਲੇ ਦੀ ਵੀ ਤੇ ਰਿਸਪੈਕਟ ਕਰ ਲਾ। ਨਹੀਂ ਉਹਨਾਂ ਨਾਲ ਤੇਰਾ ਬੋਲਚਾਲ ਹੈਗਾ, ਸੱਸ ਸਹੁਰੇ ਨਾਲ, ਨਨਾਣਾਂ ਨਾਲ ਨਹੀਂ ਹੈਗਾ, ਆਪਣੇ ਘਰ ਵਾਲੇ ਦੀ ਤੇ ਇੱਜ਼ਤ ਕਰ ਲਾ, ਉਹਨੂੰ ਤੇ ਢੰਗ ਨਾਲ ਬੁਲਾ ਲਾ, ਬੋਲਣ ਦੀ ਤੇ ਅਕਲ ਸਿੱਖ ਲਿਆ ਕਰੋ। ਬੋਲਣਾ ਆਪ ਨੂੰ ਨਹੀਂ ਆਉਂਦਾ, ਜ਼ੁਬਾਨ ਤਾਂ ਵੈਸੇ ਤੇਰੀ ਵੀ ਬਹੁਤ ਜ਼ਿਆਦਾ ਚੱਲਦੀ ਆ। ਗਲਤੀ ਦੋ ਬੰਨਿਓ ਹੁੰਦੀ ਆ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਤਾੜੀ ਹਮੇਸ਼ਾ ਇੱਕ ਹੱਥ ਨਾਲ ਹੀ ਵੱਜਦੀ ਆ।
ਮਹੱਲੇ ਦੇ ਵਿੱਚ ਵੀ ਅੱਜ ਸਾਰੇ ਮਤਲਬ ਪੁੱਛਣ ਆਏ ਸਾਰੇ, ਮੇਰੀ ਨਨਾਣ ਵੀ ਆਈ ਤੇ ਇਹ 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 ਕੁੱਤੀ ਨਨਾਣ ਨਹੀਂ, ਇਹਨੂੰ ਨਾ ਨਨਾਣ, ਇਹਨੂੰ ਮੇਰੀ ਨਨਾਣ ਨਾ ਕਹੀਓ, ਇਹ ਸਾਡੇ ਲਈ ਮਰ ਚੁੱਕੀ ਆ। ਉੱਦਾਂ ਮੇਰੀਆਂ ਨਨਾਣਾਂ ਬਹੁਤ ਚੰਗੀਆਂ।
ਤੁਹਾਡੇ ਮਹੱਲੇ ਵਾਲੇ ਆਏ, ਤੁਹਾਨੂੰ ਕੁਛ ਵੀ ਆਏ, ਤੁਹਾਨੂੰ ਜਿੰਨੇ ਵੀ ਫੋਨ ਕਾਲਸ ਆਉਂਦੇ, ਜਿੰਨਾ ਤੁਸੀਂ ਕਹਿੰਦੇ ਸਾਨੂੰ ਫੋਰਨ ਚੋਂ ਵੀ ਫੋਨ ਆਉਂਦੇ ਆ, ਸਾਡੇ ਮਹੱਲੇ ਵਾਲੇ ਸਾਨੂੰ ਸ- ਮਤਲਬ ਫੋਨ ਕਰਦੇ ਆ ਕਿ ਇਹਦਾ ਖਹਿੜਾ ਛੱਡੋ ਜਾਂ ਕਿੱਦਾਂ ਕਿਵੇਂ।
ਉਹ ਤੁਹਾਨੂੰ ਇਹ ਨਹੀਂ ਸਮਝਾਉਂਦੇ ਕਿ ਜਿਹੜੀਆਂ ਲੜਾਈਆਂ ਹੁੰਦੀਆਂ ਉਹ ਘਰ ਦੇ ਵਿੱਚ ਰੱਖਿਆ ਕਰੋ, ਲੋਕਾਂ ਨੂੰ ਤਮਾਸ਼ਾ ਨਾ ਬਣਾਇਆ ਕਰੋ। ਹੁਣ ਤੂੰ ਆਪਣੀ ਜ਼ੁਬਾਨੋਂ ਕਹੀ ਜਾਂਦੀ ਆ ਕਿ ਆਪਣੀ ਨਨਾਣ ਨੂੰ ਕੁੱਤੀ ਕੁੱਤੀ, ਹਨਾ, ਤੇ ਇਹ ਤੁਸੀਂ ਘਰ ਦੇ ਵਿੱਚ ਮਸਲੇ ਰੱਖਿਆ ਕਰੋ। ਇੱਥੇ ਸੋਸ਼ਲ ਮੀਡੀਆ ਤੇ ਤੁਸੀਂ ਬੋਲਦੇ ਸੋਹਣੇ ਲੱਗਦੇ, ਸਿਆਣੇ ਬਿਆਣੇ ਹੈਗੇ ਜੇ, ਆਪਣਾ ਘਰ ਦਾ ਜਲੂਸ ਤੁਸੀਂ ਆਪ ਕਢਵਾਈ ਜਾਂਦੇ ਹੋ, ਹਨਾ। ਤੁਸੀਂ ਚੁੱਪ ਕਰਕੇ ਬੈਠੇ ਰਹੋ, ਜੇ ਕਵਾਉਂਦਾ ਕਵਾਓ, ਨਹੀਂ ਕਵਾਉਂਦਾ ਨਾ ਕਵਾਓ। ਇੱਕ ਆ ਵਾ noor di mummy, ਇਹ ਨਹੀਂ ਟਿਕਦੀ, ਹੱਟੀ ਕੱਟੀ ਹੈਗੀ ਆ, ਸਾਰਾ ਦਿਨ ਬਸ ਵੀਡੀਓ ਬਣਾਉਂਦੇ ਰਹਿੰਦੇ ਦੋਨੇ ਜਾਣੇ। ਆ ਜਿਹੜਾ ਤੂੰ ਆ ਬੱਠਲ ਬੁੱਠਲ ਚਕਾ ਰਹੀ ਆ, ਉਹ ਆਪ ਸਿਰ ਤੇ ਰੱਖ ਤੇ ਜਾਂ ਜਿਹੜਾ ਕੈਮਰਾਮੈਨ ਬਣਿਆ ਉਹਦੇ ਸਿਰ ਤੇ ਰੱਖ, ਤੇ ਤੁਸੀਂ ਆਪਸ 'ਚ ਕੰਮ ਕਰੋ। ਚੰਗੇ ਭਲੇ ਸਰੀਰ ਹੈਗੇ ਆ, ਆਪਣੀ ਸੱਸ ਦੇ ਸਿਰ ਤੇ ਗੋਹਾ ਪਾ ਪਾ ਕੇ ਚੁਕਾ ਰਹੀ ਆ। ਹਰੇਕ ਵਲੋਗ ਦੇ ਵਿੱਚ ਦੇਖਿਆ ਮੈਂ, ਆਪ ਨਹੀਂ ਕੋਈ ਕੰਮ ਕੁਮ ਕਰਦੀ, ਬਸ ਇਹਦੀ ਸੱਸ ਹੀ ਸਾਰਾ ਕੰਮ ਕਰਦੀ ਆ। ਤੇ ਆਪ ਬਸ ਅਸੀਂ ਲੈ ਪੀਣ ਲੱਗੇ ਆ ਚਾਹ, ਅਸੀਂ ਲੱਗੇ ਆ ਕੁਛ ਕਰਨ, ਤੇ ਬਸ ਇਹਨਾਂ ਦੀਆਂ ਬਾਹਾਂ ਨਹੀਂ ਥੱਕਦੀਆਂ ਜਦੋਂ ਇਹ ਕੈਮਰਾ ਚੌਵੀ ਘੰਟੇ ਔਨ ਰੱਖਦੇ ਆ। ਇੱਕ ਆਹ ਆਦਤ ਪਤਾ ਨਹੀਂ ਇਹ ਕਿਹਨੂੰ ਕਿਹਨੂੰ ਆ, ਬਹੁਤ ਜਣਿਆਂ ਨੂੰ ਦੇਖੀ ਆ, ਕੜਾਹੀ ਦੇ ਵਿੱਚ ਹੀ ਸਬਜ਼ੀ ਬਣਾ ਲੈਂਦੇ ਤੇ ਉਸੇ ਦੇ ਵਿੱਚ ਹੀ ਖਾਣ ਲੱਗ ਪੈਂਦੇ ਆ।
ਬੀਅਰ ਬਣਾਈ ਆ, ਮਤਲਬ ਬੀਅਰ ਨਹੀਂ, ਇੱਕ ਉਹ ਐਪੀ ਆ। ਤੇ ਮੈਂ ਆਹ ਕੰਚ ਦੀ ਬੋਤਲ ਮੈਂ ਲੈ ਆਇਆ ਸੀਗਾ, ਠੀਕ ਹੈ, ਉੱਥੋਂ ਠੀਕ। ਤੇ ਦੇਖਦੇ ਮੰਮੀ ਕਿੱਧਰ ਗਈ ਆ, ਮੰਮੀ ਨੂੰ ਮੈਂ ਫੋਨ ਮਾਰੂੰਗਾ।
ਇਹ ਸਾਰਾ ਕੁਝ ਸਕ੍ਰਿਪਟਡ ਹੁੰਦਾ ਹੈ। ਕਿਉਂ? ਜਦੋਂ ਤੁਸੀਂ ਪ੍ਰੈਂਕ ਕਰਨਾ ਹੁੰਦਾ ਉਦੋਂ ਨਹੀਂ ਤੁਹਾਡੀ ਮੰਮੀ ਘਰੇ ਹੁੰਦੀ, ਸਾਰੇ ਘਰੇ ਹੁੰਦੇ ਆ, ਕੋਈ ਕਿਤੇ ਨਹੀਂ ਗਿਆ ਹੁੰਦਾ। ਇਹ ਲੋਕਾਂ ਨੂੰ ਪਾਗਲ ਬਣਾਉਂਦੇ ਰਹਿੰਦੇ ਆ। ਹੁਣ ਦੇਖਿਓ ਅੱਗੇ ਜਾ ਕੇ ਇਹਦਾ ਪ੍ਰੈਂਕ।
ਬੋਇਆ ਕਿ ਤੇਰੀ ਹੋਏ।
ਹਾਂ।
ਆ ਕੀ ਪਈ ਜਾਂਦਾ ਮੈਨੂੰ ਵੀ ਦੇ।
ਓਏ ਬੀਅਰ ਪੀ ਰਿਹਾ ਮੈਂ।
ਦਸ ਕਾ ਮਿੰਟ ਨੂੰ ਅੱਪਾ ਪਤਾ ਹੀ ਨਾ ਤੂੰ ਮੇਰੇ ਸੁਣ ਕੇ
ਉਹਨੇ ਕੋ ਤੇਰੇ ਉਹਨੇ ਬੀਅਰ ਆ ਕੇ ਬੀਅਰ ਦੇ ਸੁਣ ਕੇ ਦੇਖ ਗਲਾਸ ਦੇ।
ਸਾਲਾ ਸੱਚੀ ਬੀਅਰ ਪਈ ਜਾਂਦਾ ਦਸ ਕਾ।
ਇਸ ਹਿਸਾਬ ਨਾਲ ਉਹ ਬੱਚਾ ਹੱਸਿਆ ਹੈ ਨਾ, ਸਾਫ਼ ਪਤਾ ਲੱਗ ਰਿਹਾ ਹੈ ਕਿ ਸਕ੍ਰਿਪਟਡ ਆ, ਜਾਣ ਬੁੱਝ ਕੇ ਪਾਗਲ ਬਣਾਉਂਦੇ ਲੋਕਾਂ ਨੂੰ, ਕਿ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਲੋਕਾਂ ਨੂੰ ਕਿਹੜਾ ਪਤਾ ਹੁੰਦਾ ਹੈ। ਨਾਲੇ ਆ ਤੁਸੀਂ ਆ ਨਸ਼ਾ ਪ੍ਰਮੋਟ ਕਰਦੇ ਫਿਰਦੇ ਹੋ, ਹਨਾ, ਬੜੀ ਸੋਹਣੀ ਕਰਤੂਤ ਆ, ਬੱਚੇ ਦੇ ਸਾਹਮਣੇ ਤੁਸੀਂ ਆਹ ਹਰਕਤਾਂ ਕਰਦੇ ਹੋ, ਤੇ ਨਾਲੇ ਜਵਾਕ ਦਾ ਹਾਸਾ ਹੀ ਨਿਕਲ ਗਿਆ, ਸਾਫ਼ ਪਤਾ ਲੱਗਦਾ।
ਹਾਂ ਬਣ ਗਿਆ।
ਕਿਹਨੂੰ ਲੱਗਦਾ, ਸਾਫ਼ ਸਾਫ਼ ਪਤਾ ਲੱਗਦਾ ਕਿ ਸਾਰੇ ਡਰਾਮੇ ਕਰਦੇ ਆ, ਕੋਈ ਇਹ ਪ੍ਰੈਂਕ ਨਹੀਂ ਕਰਦੇ, ਸਾਰਾ ਇਹਨਾਂ ਨੂੰ ਪਤਾ ਹੁੰਦਾ ਏ। ਆ ਨਾਲੇ ਮਤਲਬ kiran bathinda ਜਿਵੇਂ ਹਨਾ ਆਈ ਆ, ਆਪਣੇ ਮੁੰਡੇ ਨੂੰ ਕੁੱਟਣ ਹੀ ਲੱਗ ਪਈ ਆ, ਇੱਦਾਂ ਉਹ ਮਤਲਬ ਸੁਧਰ ਜੂਗਾ? ਜਿਹਨਾਂ ਸੁਧਾਰਨਾ ਹੁੰਦਾ ਉਹ ਪਿਆਰ ਨਾਲ ਸਮਝਾਉਂਦੇ ਆ, ਠੀਕ ਆ ਨਾ? ਤੁਹਾਡੇ ਵਾਂਗੂ ਥੋੜ੍ਹਾ ਚਵਲਾਂ ਫੜ ਕੇ ਤੇ ਬਸ ਕੁੱਟਣ ਹੀ ਲੱਗ ਪਓ। ਉਹ ਪੀਤੀ ਆ ਚਾਹੇ ਨਹੀਂ ਪੀਤੀ, ਭਰਾਵਾ ਤੂੰ ਇਹੋ ਜਿਹੇ ਨਾ ਕਰਿਆ ਕਰ ਪ੍ਰੈਂਕ, ਤੇਰਾ ਸਾਹ ਸੂਹ ਨਾ ਕੱਢ ਕੇ ਰੱਖ ਦੇ ਜੇ ਇਸ ਹਿਸਾਬ ਨਾਲ ਉਹ ਕੁੱਟਣ ਲੱਗ ਪਈ ਆ। ਕਿ ਜੇ ਸਮਝਾਉਣੀ ਆ, ਕੋਈ ਚੰਗੀ ਮੱਤ ਦੇਣੀ ਆ, ਪਿਆਰ ਨਾਲ ਬਹਿ ਕੇ ਵੀ ਆਪਾਂ ਦੱਸ ਸਕਦੇ ਆ ਕਿ ਆਹ ਕੰਮ ਨਹੀਂ ਠੀਕ ਹੈਗਾ, ਕੁੱਟਣ।
बात तो सही है।